ਕਹਿਣਾ ਕੀ ਹੈ ਜੀ, ਲੋਕਤੰਤਰ ਦਾ ਘਾਣ ਹੋ ਰਿਹਾ ਇੱਥੇ, ਨੰਗਾ ਨਾਚ ਹੋ ਰਿਹਾ ਗੁੰਡਾਗਰਦੀ ਦਾ। ਕਿਤੇ ਨਹੀਂ ਸੀ ਅੱਜ ਤਾਈਂ ਦੇਖਿਆ ਵੀ ਪੰਚਾਇਤੀ ਚੋਣਾਂ ਦੇ ਵਿੱਚ ਐਡੀ ਗੁੰਡਾਗਰਦੀ ਹੋਵੇ, ਕਾਗਜ਼ ਦਾਖਲ ਕਰਨ ਸਮੇਂ ਵੀ।
ਇਹ ਸ਼ਰਾਰਤੀ ਅਨਸਰਾਂ ਵੱਲੋਂ ਨਹੀਂ, ਪੂਰੀ ਵਿਉਂਤਬੰਦੀ ਨਾਲ ਪਾੜੀਆਂ ਗਈਆਂ।
ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗੇ ਤੇ ਉਤਾਂਹ ਨੂੰ ਡਾਉਣ ਲੱਗੇ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ, ਇਸ ਤਰ੍ਹਾਂ ਡਾਉਣ ਲੱਗੇ। ਫਾਈਲਾਂ ਦਾ ਢੇਰ ਲੱਗਾ, ਵੇਖ ਲਓ ਤੁਸੀਂ।
ਮੈਂ ਕੋ- ਕੋਈ ਫਾਈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫਾਈਲ ਨਾ ਬਣੀ, ਮੈਂ ਕੋਈ ਜਮਾ ਨਹੀਂ ਹੋਣ ਦੇਣੀ।
ਧਰਮਕੋਟ ਦੀ ਘਟਨਾ ਜੀ ਇਹ ਇਸ ਟਾਈਮ।
ਅਸਲੋਂ ਸਾਹਮਣੇ ਸਬੂਤ ਫਾਈਲ ਪਾਰਟੀ ਦਾ।
ਸਾਡੇ ਪਿੰਡ ਸੰਮਤੀ ਹੋਈ ਸੀ, ਉਹਨੇ ਪਾੜ ਨਾ ਸਾਡਾ ਕਿਹਨੇ ਰੌਲਾ ਸੀ।
ਹੁਣ ਇਧਰ ਹੁਣ ਸਿੰਘ ਸੰਮਤੀ ਵਾਲੀ ਫਾਈਲ ਹੀ ਪਾੜਤੀ।
ਇਹ ਸਰਕਾਰੀ ਮੁਲਾਜ਼ਮ ਹੈ, ਕਿਹੜਾ ਗੇਟ ਅੱਗੇ ਖੜਾ?
ਇਹ ਕੁਛ ਨਹੀਂ ਆਇਆ ਕਿ ਉਹਨਾਂ ਨੇ ਪਹਿਲਾਂ ਫਾਇਰ ਕੀਤੇ ਆ, ਬਾਅਦ ਚ ਫਾਈਲਾਂ ਬਣਾ ਲਈ। ਸਹਿਮ ਸੰਮਤੀ ਨਾਲ ਪਿੰਡ ਦੇ ਚੁਣੇ ਗਏ ਆ, ਅਸੀਂ ਤਾਂ ਫਾਈਲਾਂ ਜਮ੍ਹਾਂ ਕਰਾਉਣਾ ਇਕੱਲੀਆਂ, ਕੋਈ ਸਾਡਾ ਕਹਿੰਦਾ ਰੌਲਾ ਨਹੀਂ, ਕੋਈ ਦੇਣਾ ਨਹੀਂ।
congress ਵਾਲੀ ਪਾਰਟੀ ਦੇ ਝਾੜੂ ਵਾਲਿਆਂ ਨੇ ਫਾਈਲ ਖੋਈ ਆ ਸਾਡੀ।
ਵੀ ਇੱਥੇ ਹੀ ਵੀਹ ਪੱਚੀ ਜਣੇ ਗੁੰਡੇ ਆਏ ਆ, ਅਸੀਂ ਲਾਈਨ 'ਚ ਲੱਗੇ ਸੀਗੇ, ਆ ਕੇ ਧੱਕੇ ਧੁੱਕੇ ਮਾਰੇ, ਫਾਈਲਾਂ ਖੋਲੀਆਂ, ਖੋਹ ਕੇ ਐ ਪਾੜ ਕੇ ਸੱਟ ਗਏ।
ਇਹ ਸ਼ਰਾਰਤੀ ਅਨਸਰਾਂ ਵੱਲੋਂ ਨਹੀਂ, ਪੂਰੀ ਵਿਉਂਤਬੰਦੀ ਨਾਲ ਪਾੜੀਆਂ ਗਈਆਂ। ਅਸੀਂ ਇੱਥੇ ਸਾਰੇ ਮੌਕੇ ਤੇ ਹਾਜ਼ਰ ਸੀ ਜਦੋਂ ਬੰਦੇ ਇਕੱਠ 'ਚ ਅਸੀਂ ਕਹਿ ਰਹੇ ਸੀਗੇ ਵੀ ਜਿਨ੍ਹਾਂ ਕੋਲੇ ਫਾਈਲਾਂ ਉਹਨਾਂ ਸਾਰਿਆਂ ਨੂੰ ਅੰਦਰ ਜਾਣ ਦਿੱਤਾ ਜਾਵੇ, ਪਰ ਪੁਲਿਸ ਨੇ ਜਾਣ ਬੁੱਝ ਕੇ ਗੇਟ ਨਹੀਂ ਖੋਲ੍ਹਿਆ, ਸਾਰੇ ਫਾਈਲਾਂ ਵਾਲੇ ਬਾਹਰ ਖੜੇ ਰਹੇ। ਬਾਹਰੋਂ ਮੰਡੀਰ ਆਈ ਵਿਉਂਤਬੰਦੀ ਨਾਲ ਪੂਰੀ ਨਾਲ, ਪੁਲਿਸ ਦੀ ਹਾਜ਼ਰੀ 'ਚ ਪਹਿਲਾਂ ਫਾਇਰ ਹੋਏ, ਫਾਇਰ ਕਰਕੇ ਲੋਕਾਂ ਨੂੰ ਡਰਾਇਆ ਗਿਆ, ਡਰਾ ਕੇ ਉਹਨਾਂ ਤੋਂ ਫਾਈਲਾਂ ਖੋਹ ਕੇ ਪਾੜੀਆਂ ਗਈਆਂ। ਉਸ ਤੋਂ ਬਾਅਦ ਇੱਟਾਂ ਨਾਲ ਸਿਰ ਵੀ ਪਾੜੇ ਗਏ ਤੇ ਡਰਾ ਡਰਾ ਕੇ ਉਸ ਤੋਂ ਬਾਅਦ ਚੁਣ ਚੁਣ ਕੇ ਵੀ ਕਿਹਦੇ ਕਿਹਦੇ ਕਾਗਜ਼ ਪਾੜਨੇ ਆ, ਚੁਣ ਚੁਣ ਕੇ ਫਾਈਲਾਂ ਪਾੜੀਆਂ। ਤੁਸੀਂ ਦੇਖੋ ਸਾਹਮਣੇ ਕਾਗਜ਼ਾਂ ਮਗਰ ਜੇ ਤੁਸੀਂ ਕੈਮਰਾ ਮਾਰੋ ਤਾਂ ਸਾਰੀਆਂ ਫਾਈਲਾਂ ਜਿਨ੍ਹਾਂ ਨੇ ਪਿਛਲੇ ਪੰਜ ਦਿਨ ਤੋਂ ਲਗਾਤਾਰ ਸਾਰਾ ਸਾਰਾ ਦੁਪਹਿਰਾ ਗਰਮੀ 'ਚ ਮਰ ਕੇ ਭੁੱਖੇ ਤਿਆਏ ਰਹਿ ਕੇ ਐਨਓਸੀਆਂ ਪ੍ਰਾਪਤ ਕਰਕੇ ਫਾਈਲਾਂ ਤਿਆਰ ਕੀਤੀਆਂ ਸੀ, ਉਹ ਸਾਰੀਆਂ ਫਾਈਲਾਂ ਵੇਖੋ। ਆਹ ਹੁਣ ਫਾਈਲ ਪਾਟੀ ਆ, ਦੇਖੋ, ਆਹ ਲਓ, ਅਸਲੋਂ ਸਾਹਮਣੇ ਸਬੂਤ ਫਾਈਲ ਪਾਰਟੀ ਦਾ।
ਸਾਡੇ ਪਿੰਡ ਸੰਮਤੀ ਹੋਈ ਸੀ, ਉਹਨੇ ਪਾੜ ਨਾ ਸਾਡਾ ਕਿਹਨੇ ਰੌਲਾ ਸੀ।
ਹੁਣ ਇਧਰ ਹੁਣ ਸਿੰਘ ਸੰਮਤੀ ਵਾਲੀ ਫਾਈਲ ਹੀ ਪਾੜਤੀ। ਮਤਲਬ ਹਾਲਾਤ ਇਹੋ ਜਿਹੇ ਬਣਾ ਤੇ। ਪਹਿਲਾਂ ਤਾਂ ਲੋਕਾਂ ਨੂੰ ਪ੍ਰਸ਼ਾਸਨ ਨੇ ਪ੍ਰਬੰਧ ਨਹੀਂ ਕੀਤਾ, ਪਾਣੀ ਵੱਲੋਂ ਪਿਆਸੇ ਮਾਰਿਆ, ਭੁੱਖੇ ਮਾਰਿਆ ਪੰਜਾਬ ਦੀ ਧਰਤੀ ਤੇ। ਇੱਥੇ ਦੀ ਮੋਗੇ ਨਹੀਂ, ਆਂਢ ਗੁਆਂਢ ਹੋਰ ਦੇਖ ਲਓ, ਧਰਮਕੋਟ ਦੇਖ ਲਓ, ਉੱਥੇ ਵੀ ਇਹੀ ਕੁਛ ਹੋ ਰਿਹਾ ਪਿਛਲੇ ਦਿਨਾਂ ਤੋਂ। ਅੱਜ ਇੱਥੇ ਤਾਂ ਹੱਦ ਹੀ ਟਪਾਤੀ, ਲੋਕ ਤਰਾਹ ਤਰਾਹ ਕਰੀ ਜਾਂਦੇ ਆ। ਮੇਰੇ ਹਿਸਾਬ ਮੁਤਾਬਕ ਜਿਹੜੀ ਇਹ ਇਲੈਕਸ਼ਨ ਹੈ, ਮੈਨੂੰ ਨਹੀਂ ਲੱਗਦਾ ਵੀ ਇਹ ਇਲੈਕਸ਼ਨ ਹੋਣ ਦੇ ਯੋਗ ਆ। ਇਹ ਦੁਬਾਰ ਤੋਂ ਸਮਾਂ ਮਿਲਣਾ ਚਾਹੀਦਾ ਸਾਰੀਆਂ ਫਾਈਲਾਂ ਭਰਨ ਦਾ, ਸਾਰੇ ਬੰਦੇ ਫਾਈਲਾਂ ਭਰਨ, ਪੁਲਿਸ ਪੁਲਿਸ ਦੀ ਹਾਜ਼ਰੀ ਸਾਰਾ ਕੁਝ ਹੋਇਆ।
ਦਲਜੀਤ ਸਿੰਘ ਚੀਮਾ ਵੱਲੋਂ ਟਵੀਟ ਵੀ ਕੀਤਾ ਗਿਆ ਕਿ ਧਰਮਕੋਟ ਦੇ ਵਿੱਚ ਵੀ ਫਾਈਲਾਂ ਪਾੜੀਆਂ ਗਈਆਂ, ਇੱਥੇ ਵੀ ਇਹੀ ਕੁਝ ਹੋਇਆ।
ਇੱਥੇ ਤਾਂ ਅਸੀਂ ਆਪਣੀ ਅੱਖੀਂ ਵੇਖਿਆ ਨਾ ਜੀ, ਧਰਮਕੋਟ ਵੀ ਪਾੜੀਆਂ ਗਈਆਂ, ਜਿਹੜਾ ਤੁਸੀਂ ਦੱਸ ਰਹੇ ਹੋ ਚੀਮਾ ਸਾਹਿਬ ਨੇ ਟਵੀਟ ਕੀਤਾ, ਇੱਥੇ ਤਾਂ ਅਸੀਂ ਸਾਰਿਆਂ ਨੇ ਆਪਣੀ ਅੱਖੀਂ ਵੇਖਿਆ, ਅਸੀਂ ਹਾਜ਼ਰ ਸੀ, ਹੱਥਾਂ 'ਚ ਫੜ ਫੜ ਕੇ ਖੋ ਕੇ ਐ।
ਫੜ ਕੇ ਪਾੜੀ ਗਏ, ਫੜ ਕੇ
ਮਤਲਬ ਐਂ ਮਾਰੀਆਂ ਤਾਂ ਉਹਨੂੰ ਜਿਵੇਂ ਆਪਾਂ ਵਿਆਹ 'ਚ ਨੋਟ ਸਿੱਟਦੇ ਆ। ਇਸ ਕਰਕੇ ਅਸੀਂ ਇਹਨਾਂ ਸਾਰਿਆਂ ਦੇ ਵਿੱਚ ਮੰਗ ਆ ਸਾਡੀ ਵੀ ਚੋਣਾਂ ਦਾ ਜਿਹੜਾ ਫਾਈਲਾਂ ਭਰਨ ਦਾ ਟਾਈਮ ਵਧਾਇਆ ਜਾਵੇ, ਇਹਨਾਂ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ ਫਾਈਲਾਂ ਭਰਨ ਦਾ। ਤੇ ਜੇ ਇਹਨਾਂ ਸਾਰਿਆਂ ਨੂੰ ਮੌਕਾ ਨਹੀਂ ਮਿਲਦਾ ਤੇ ਫਿਰ ਮੇਰੀ ਇਹਨਾਂ ਨੂੰ ਬੇਨਤੀ ਹੈ ਬਾਈ, ਜਿਨ੍ਹਾਂ ਦੀਆਂ ਫਾਈਲਾਂ ਪਾਟੀਆਂ, ਫਿਰ ਬਾਈ ਤਕੜੇ ਹੋ ਕੇ ਜਿਹੜੇ ਸਰਕਾਰ ਨੇ ਜਿਹਦੀਆਂ ਫਾਈਲਾਂ ਰਖਾਈਆਂ ਉਹਦੇ ਖਿਲਾਫ ਸਾਰੇ ਪਿੰਡਾਂ ਵਾਲੇ ਡਟ ਕੇ ਇੱਕ ਪਾਸੇ ਖੜੇ ਹੋਵੋ, ਫਿਰ ਇਹਨਾਂ ਨੂੰ ਅਕਲ ਆਊ। ਜੇ ਮੁੱਖ ਮੰਤਰੀ ਹੁੰਦਾ ਤੇ ਉਹਨੇ ਕਿਹਾ ਹੁੰਦਾ ਤੇ ਫਾਈਲਾਂ ਪਾਟ ਜਾਂਦੀਆਂ। ਅਸੀਂ ਸਰਕਾਰਾਂ ਨਹੀਂ ਹੰਢਾਈਆਂ, ਤੁਸੀਂ ਪਹਿਲੀਆਂ ਸਰਕਾਰਾਂ 'ਚ ਕਵਰੇਜ ਨਹੀਂ ਕੀਤੀ, ਉਦੋਂ ਨਹੀਂ ਕਾਗਜ਼ ਭਰੇ ਗਏ ਲੋਕਾਂ ਦੇ।
ਪਹਿਲਾਂ ਇਹਨਾਂ ਇਸ਼ੂਆਂ ਨੂੰ ਦੋ ਦੋ ਤਿੰਨ ਲਾਤੇ ਲੋਕਾਂ ਨੂੰ ਵੀਡੀਓ ਤੇ, ਉੱਥੇ ਨਹੀਂ ਬੈਠਾ ਕੋਈ।
ਇਸ ਕਰਕੇ ਇੱਥੇ ਲਾਅ ਐਂਡ ਆਰਡਰ ਪੰਜਾਬ 'ਚ ਪਹਿਲਾਂ ਹੀ ਹੈ ਨਹੀਂ ਸੀਗਾ, ਪਹਿਲਾਂ ਹੀ ਕਤਲੋ ਗਾਰਦ ਗੁੰਡਾਗਰਦੀ ਹੋ ਰਹੀ ਸੀ, ਅੱਜ ਦਾ ਅੱਖੀਂ ਵੇਖ ਲੈਂਦੇ ਹੱਥ ਤੇ ਆਈ ਹੋ ਗਈ।
ਅਸੀਂ ਜੀ ਫਾਈਲਾਂ ਭਰਨ ਆਏ ਸੀ ਤਾਂ ਗੇਟ ਦੇ ਕੋਲੇ ਜਾ ਵੜੇ, ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ, ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗੇ ਤੇ ਉਤਾਂਹ ਨੂੰ ਡਾਉਣ ਲੱਗੇ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ, ਇਸ ਤਰ੍ਹਾਂ ਡਾਉਣ ਲੱਗੇ। ਫਾਈਲਾਂ ਦਾ ਢੇਰ ਲੱਗਾ ਵੇਖ ਲਓ ਤੁਸੀਂ। ਜਿਹਦੇ ਪਿੰਡਾਂ ਦੇ ਵਿੱਚ ਸਾਡੀਆਂ ਸੰਮਤੀਆਂ ਹੋਈਆਂ ਸੀਗੀਆਂ, ਸਾਡੀਆਂ ਵੀ ਫਾਈਲਾਂ ਪਾੜਤੀਆਂ ਉਹਨਾਂ ਨੇ। ਮੇਰੇ ਕਵਰੰਗ ਦੀ ਪਾੜਤੀ ਫਾਈਲ, ਤੇ ਇੱਧਰ ਵੀ ਪਾੜਤੀ ਮੁੰਡੇ ਦੀ, ਇੱਕ ਸਾਡੇ ਪਿੰਡ ਦੀ ਹੋਰ ਵਾਰਡ ਦੀ ਪਾੜਤੀ, ਰੌਲਾ ਵੀ ਹੈ ਨਹੀਂਗਾ, ਸੰਮਤੀ ਹੋਈ ਆ ਸਾਡੇ ਪਿੰਡ ਦੇ ਵਿੱਚ। ਆਹ ਤਾਂ ਗੁੰਡਾਗਰਦੀ ਪਹਿਲੀ ਵਾਰ ਵੇਖੀ ਆ। ਜਿਹਦੇ ਨਾਲ ਕੋਈ ਰੌਲਾ ਤੁਸੀਂ ਉਹਦੇ ਨਾਲ ਕਰ ਲਓ ਨਾ ਜੀ।
aam aadmi party ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ।
ਕਿਹੜੀ ਆਮ ਪਾਰਟੀ ਦੀ ਗੱਲ ਕਰਦੇ ਆ?
ਪਾਰਟੀ ਦਾ ਮੁਰਦਾਬਾਦ ਇਹ ਤਾਂ ਕਹਿੰਦੇ ਉਹਨੂੰ।
ਸਵੇਰ ਦੇ ਲੋਕੀ ਬਾਰਾਂ ਵਜੇ ਵਜੇ ਦੇ ਆਏ ਆ, ਇਸੇ ਡਰ ਦੇ ਮਾਰੇ ਵੀ ਪਤਾ ਨਹੀਂ ਇਹਨਾਂ ਨੇ ਕਦੋਂ ਗੇਟ ਬੰਦ ਕਰ ਦੇਣਾ, ਸਾਡੇ ਕਾਗਜ਼ ਹੋਣਗੇ ਜਾਂ ਨਹੀਂ ਹੋਣਗੇ।
ਸਾਢੇ ਚਾਰ ਵਜੇ ਦਾ ਆਏ ਆ।
ਕੀ ਮੰਗ ਕਰਦੇ
ਅਸੀਂ ਤਾਂ ਮੰਗ ਕਰਦੇ ਆ ਵੀ ਜਿਹੜੀਆਂ ਦੀਆਂ ਫਾਈਲਾਂ ਪੱਟੀਆਂ ਇਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਜਾਵੇ, ਕਿਉਂਕਿ ਸੰਮਤੀ ਹੋਈ ਆ, ਕੋਈ ਵੋਟਾਂ ਦਾ ਹੈ ਨਹੀਂ। ਜੇ ਇਹਨਾਂ ਨੂੰ ਡਰ ਹੀ ਸੀਗਾ ਜਾਂ ਵੋਟਾਂ ਪਵਾ ਕੇ ਵੇਖ ਲੈਂਦੇ, ਜਿਹੜਾ ਜਿੱਤ ਜਾਂਦਾ ਜਿੱਤ ਜਾਂਦਾ। ਕਿਉਂ ਆਪਾਂ ਗੁੰਡਾਗਰਦੀ ਕਰਦੇ ਕਿਸੇ ਨਾਲ?
ਬਾਈ ਕੀ ਨਾਂ ਤੁਹਾਡਾ?
ਆਹ ਦੇਖੋ ਜੀ ਸਾਡੇ ਮੇਰੇ ਹਾਲ ਵੇਖੋ ਜੀ, ਸਹਿਮ ਸਹਿਮਤੀ ਨਾਲ ਮੈਂ ਪਿੰਡ ਦੇ ਵਿੱਚ ਚੁਣਿਆ ਗਿਆ।
ਕਿਹੜੇ ਪਿੰਡ ਦੇ ਰਹਿਣ ਵਾਲੇ
ਜਿੰਦਰ ਸਿੰਘ, ਪਿੰਡ ਭੇਖਾ।
ਤੇ ਕੀ ਬਣੀ ਇਸ ਸਥਿਤੀ?
ਇਹ ਕੁਛ ਨਹੀਂ ਆਇਆ ਕਿ ਉਹਨਾਂ ਨੇ ਪਹਿਲਾਂ ਫਾਇਰ ਕੀਤੇ ਆ, ਬਾਅਦ ਚ ਫਾਈਲਾਂ ਬਣਾ ਲਈ। ਸਹਿਮ ਸਹਿਮਤੀ ਨਾਲ ਪਿੰਡ ਦੇ ਚੁਣੇ ਗਏ ਆ, ਅਸੀਂ ਤਾਂ ਫਾਈਲਾਂ ਜਮ੍ਹਾਂ ਕਰਾਉਣਾ ਇਕੱਲੀਆਂ, ਕੋਈ ਸਾਡਾ ਕਹਿੰਦਾ ਰੌਲਾ ਨਹੀਂ, ਕੋਈ ਦੇਣਾ ਨਹੀਂ। ਤੇ ਸਾਡੀਆਂ ਆਹ ਫਾਈਲਾਂ ਦਾ ਹਾਲ ਪਾ, ਮੇਰਾ ਨਾਂ, ਮੇਰੀ ਵੋਟ ਕਾਰਡ ਆ, ਵੇਖ ਲਓ ਸਾਰਾ ਕੁਝ ਪਾੜ ਆਹ ਦੇਖੋ।
ਉੱਥੇ ਢੇਰ ਲੱਗਾ ਫਾਈਲਾਂ ਦਾ, ਵੇਖ ਲਓ ਕਿਵੇਂ ਪਾਟੀਆਂ ਪਈਆਂ। ਇਹ ਪਤਾ ਨਹੀਂ ਅਣਜਾਣ ਪਛਾਤੇ ਸੀ, ਹੁਣ ਸਾਨੂੰ ਤਾਂ ਪਤਾ ਨਹੀਂ, ਜਾਣਦੇ ਨਹੀਂ।
ਇਹ ਪਤਾ ਹੀ ਨਹੀਂ ਕੌਣ ਹੈ।
ਬਾਅਦ ਚ ਲਾਉਣ
ਪੰਜ ਸੱਤ ਹੋਇਆ ਜੀ।
ਪੰਜ ਸੱਤ ਫਾਇਰ ਹੋਏ ਪਹਿਲੋਂ।
ਵੀ ਇੱਥੇ ਹੀ ਵੀਹ ਪੱਚੀ ਜਣੇ ਗੁੰਡੇ ਆਏ ਆ, ਅਸੀਂ ਲਾਈਨ 'ਚ ਲੱਗੇ ਸੀਗੇ, ਆ ਕੇ ਧੱਕੇ ਧੁੱਕੇ ਮਾਰੇ, ਫਾਈਲਾਂ ਖੋਲੀਆਂ, ਖੋਹ ਕੇ ਐ ਪਾੜ ਕੇ ਸਿੱਟ ਗਏ। ਕੋਈ ਸਾਨੂੰ ਤਾਂ ਜੀ ਪਤਾ ਨਹੀਂ, ਅਸੀਂ ਤਾਂ ਜਾਣਦੇ ਨਹੀਂਗੇ। ਹਾਂਜੀ ਹਾਂਜੀ, ਫਾਇਰਿੰਗ ਵੀ ਹੋਈ ਹੈ ਜੀ।
ਤੇ ਪ੍ਰਸ਼ਾਸਨ ਨੇ ਨਹੀਂ ਕੋਈ ਕਾਰਵਾਈ ਕੀਤੀ?
ਪ੍ਰਸ਼ਾਸਨ ਨੇ ਜੀ ਕੁਛ ਨਹੀਂ, ਤੁਹਾਡੇ ਸਾਹਮਣੇ ਹੀ ਆ ਜੀ। ਪ੍ਰਸ਼ਾਸਨ ਨੇ ਕੀਤੀ ਹੁੰਦੀ ਤਾਂ ਆਹ ਕੁਛ ਨਹੀਂ ਸੀ ਹੋਣਾ ਜੀ। ਜੇ ਪ੍ਰਸ਼ਾਸਨ ਕੁਛ ਕਰਦਾ, ਪ੍ਰਸ਼ਾਸਨ ਨੇ ਤਾਂ ਆਪ ਡਾਂਗਾ ਮਾਰੀਆਂ ਸਾਡੇ ਜੀ।
ਨੌਜਵਾਨਾਂ ਨੇ ਤਾਂ ਸਰਕਾਰ ਚੁਣੀ ਸੀਗੀ।
ਫੇਲ ਆ ਜੀ ਇਹ ਸਰਕਾਰ ਜੀ, ਇਹ ਕੋਈ ਸਰਕਾਰ ਨਹੀਂ, ਇਹਦਾ ਇਹਦਾ ਨਿਲ ਸਰਕਾਰ ਆ ਜੀ। ਅਸੀਂ ਵੀ ਖੁਦ ਵੋਟਾਂ ਪਾਈਆਂ ਸੀਗੀਆਂ, ਅਸੀਂ ਘਰੋਂ ਤੇਲ ਪਵਾ ਕੇ ਮੋਟਰਸਾਈਕਲ ਦੇ ਵਿੱਚ ਆਪਦੇ ਡੈਡੀ ਨਾਲ ਲੜ ਕੇ ਇਹਨਾਂ ਦੇ ਨਾਲ ਜਾਂਦੇ ਰਹੇ। ਹਨੇਰੇ ਸਵੇਰੇ ਮੀਟਿੰਗਾਂ 'ਚ, ਫਲਾਣੇ ਥਾਂ ਮੀਟਿੰਗਾਂ ਵੀ, aam aadmi party ਦੀ ਮੀਟਿੰਗਾਂ ਵੀ ਉੱਥੇ ਚੱਲ ਗਏ।
ਅਸੀਂ ਹਨੇਰੇ ਸਵੇਰੇ ਵੀ ਜਾ ਕੇ ਇਹਨਾਂ ਨਾਲ ਪਾਰਟੀ ਨਾਲ ਕੰਮ ਕੀਤਾ, ਪਰ ਸਾਨੂੰ ਆਹ ਨਤੀਜਾ ਮਿਲਿਆ ਇਹਨਾਂ ਦਾ।
ਕਹਿਣਾ ਕੀ ਹੈ ਜੀ, ਲੋਕਤੰਤਰ ਦਾ ਘਾਣ ਹੋ ਰਿਹਾ ਇੱਥੇ, ਨੰਗਾ ਨਾਚ ਹੋ ਰਿਹਾ ਗੁੰਡਾਗਰਦੀ ਦਾ। ਕਿਤੇ ਨਹੀਂ ਸੀ ਅੱਜ ਤਾਈਂ ਦੇਖਿਆ ਵੀ ਪੰਚਾਇਤੀ ਚੋਣਾਂ ਦੇ ਵਿੱਚ ਐਡੀ ਗੁੰਡਾਗਰਦੀ ਹੋਵੇ ਕਾਗਜ਼ ਦਾਖਲ ਕਰਨ ਸਮੇਂ ਵੀ। ਇਹਦਾ ਮਤਲਬ ਇਹਨਾਂ ਨੂੰ ਆਪਦੇ ਆਪ ਤੇ ਵਿਸ਼ਵਾਸ ਹੈ ਨਹੀਂ, ਇਹਨਾਂ ਨੂੰ ਲੱਗਦਾ ਕਿ ਇਹਨਾਂ ਦੇ ਕੈਂਡੀਡੇਟ ਚੋਣਾਂ ਦੇ ਵਿੱਚ ਜਿੱਤ ਨਹੀਂ ਸਕਦੇ। ਲੋਕਾਂ ਨਾਲ ਇਹਨਾਂ ਦਾ ਪਿਆਰ ਨਹੀਂ ਪਾਇਆ, ਜਿਹੜੀਆਂ ਬੋਗਸ ਗੱਲਾਂ ਸੀ ਇਹਨਾਂ ਦੀਆਂ ਨੰਗੀਆਂ ਹੋ ਗਈਆਂ, ਝੂਠ ਤਪਾਨ। ਆਹ ਫਾਈਲਾਂ ਦੇ ਢੇਰ ਵੇਖੋ, ਆਹ ਵੇਖੋ ਇਧਰ ਪੁਲਿਸ ਪ੍ਰਸ਼ਾਸਨ ਆਇਆ ਹੁਣ, ਜੋ ਸਾਰੀਆਂ ਫਾਈਲਾਂ ਪਾੜ ਕੇ ਸਿੱਟ ਕੇ ਤੁਰ ਗਏ ਆ। ਇੱਥੇ ਗੋਲੀਆਂ ਚੱਲੀਆਂ, ਇੱਥੇ ਪੰਜ ਫਾਇਰ ਕੀਤੇ ਆ ਕੇ, ਸ਼ਰੇਆਮ ਆ ਕੇ ਵੀਹ ਪੱਚੀ ਬੰਦਿਆਂ ਨੇ ਫਾਇਰਿੰਗ ਕੀਤੀ ਆ, ਆ ਕੇ ਇੱਟਾਂ ਰੋੜੇ ਚਲਾਏ, ਫਾਈਲਾਂ ਖੋਲ ਕੇ ਪਾੜ ਕੇ ਇੱਥੇ ਸਿੱਟ ਦਿੱਤੀਆਂ। ਹੁਣ ਪੁਲਿਸ ਪ੍ਰਸ਼ਾਸਨ ਹੁਣ ਆਇਆ ਜਦੋਂ ਸਾਰਾ ਕੁਝ ਹੋ ਗਿਆ, ਤੇ ਆ ਲੋਕ ਲਾਈਨਾਂ ਲਾ ਕੇ ਖੜੇ ਆ। ਅੱਜ ਲਾਸਟ ਡੇਟ ਆ, ਅੱਜ ਲਾਸਟ ਡੇਟ ਆ। ਕੱਲ ਤੱਕਰ ਜਿਹੜਾ ਸੱਤ ਸੌ ਚੁਰਾਸੀ ਕੱਲੀਆਂ ਸਰਪੰਚੀ ਦੀਆਂ ਫਾਈਲਾਂ ਜਮ੍ਹਾਂ ਹੋਈਆਂ ਸੀ ਨਾਮਜ਼ਦਗੀਆਂ, ਅਜੇ ਬਾਰਾਂ ਤੇਰਾਂ ਹਜ਼ਾਰ ਨਾਮਜ਼ਦਗੀਆਂ ਕਦੋਂ ਹੋਣਗੀਆਂ? ਅਜੇ ਸੱਤ ਪਰਸੈਂਟ ਕੱਲ੍ਹ ਤੱਕਰ ਜਿਹੜੀਆਂ ਹੋਈਆਂ ਸੀ, ਅੱਜ ਤਿਰਾਸੀ ਪਰਸੈਂਟ ਤਰਾਨਵੇਂ ਪਰਸੈਂਟ ਜਿਹੜੀਆਂ ਨਾਮਜ਼ਦਗੀਆਂ ਕਿਵੇਂ ਕਰਨਗੇ? ਜੋ ਅੱਜ ਹਾਲਾਤ ਕਾਗਜ਼ ਦਾਖਲ ਕਰਨ ਸਮੇਂ ਦਿਸ ਰਹੇ ਆ, ਉਹੀ ਹਾਲਾਤ ਇਹਨਾਂ ਨੇ ਕਾਗਜ਼ ਰਿਜੈਕਟ ਕਰਨ ਸਮੇਂ ਵੀ ਇਹ ਕੋਸ਼ਿਸ਼ ਕਰਨਗੇ।